ਗੱਲ ਕਹੀ ਹੈ ਵੀ ਪੰਜਾਬ ਦੀ ਨਸ ਨਾਸੇ ਫਸਲਾਂ ਨੂੰ ਬਚਾਉਣ ਲਈ ਜਿਹੜਾ ਹੈਗਾ ਨਰਿੰਦਰ ਮੋਦੀ ਵੱਲ ਦੇ ਕਦਮ। ਕਿਸ ਤਰ੍ਹਾਂ ਦੇਖਦੇ ਉਸ ਨੂੰ। ਚਲੋ ਉਹਦੀ ਆਪਦੀ ਪੋਲੀਟੀਕਲ ਸਟੇਟਮੈਂਟ ਹੈ ਕਿਉਂਕਿ ਪ੍ਰਧਾਨ ਹੈ ਉਸ ਪਾਰਟੀ ਦਾ। ਪਰ ਅਸਲ 'ਚ ਗੱਲ ਹੈ ਕਿ ਮੋਦੀ ਤੇ ਬੀਜੇਪੀ ਪੰਜਾਬ ਖਿਲਾਫ ਪਹਿਲਾਂ ਵੀ ਖਿਲਾਫਤ ਕਰਦੀ ਰਹੀ ਹੈ ਤੇ ਹੁਣ ਵੀ ਨੁਕਸਾਨ ਕਰ ਰਹੀ ਹੈ। ਸੋ ਇਸ ਕਰਕੇ ਲੋਕਾਂ ਨੂੰ ਵੀ ਪਤਾ ਹੈ। ਜੇ ਇਹਦੀ ਚੰਗੀ ਹੁੰਦੀ ਤਾਂ ਅੱਜ ਇਹਨਾਂ ਦੇ ਉਮੀਦਵਾਰ ਪਿੰਡਾਂ ਵਿੱਚ जा ਸਕਦੇ ਤੇ ਪਿੰਡਾਂ ਵਿੱਚ ਪ੍ਰਚਾਰ ਜੇ ਪਿੰਡਾਂ ਵਿੱਚ ਪ੍ਰਚਾਰ ਰੁਕਿਆ ਹੋਇਆ ਹੈ ਇਹਦਾ ਮਤਲਬ ਲੋਕਾਂ ਦਾ ਹਲੇ ਵੀ ਗੁੱਸਾ ਕੋਈ ਠੰਡਾ ਨਹੀਂ ਹੋਇਆ ਸੋ ਇਸ ਕਰਕੇ ਮੈਂ ਸਮਝਦਾ ਕਿ ਜੋ ਅਸਲੀਅਤ ਹੈ ਜੋ ਗਰਾਊਂਡ ਰਿਐਲਿਟੀ ਹੈ ਉਹ ਜੋ ਜੈਕਟ ਸਾਹਿਬ ਬੋਲ ਰਹੇ ਨੇ ਉਸ ਤੋਂ ਉਲਟ ਹੈ ਸਿੱਧੂ ਸਾਹਿਬ ਗੱਲ ਕਰੀਏ ਕੱਲ ਜਦੋਂ ਹੰਸਰਾਜ ਹੰਸ ਜਾ ਰਹੇ ਸੀ ਤਾਂ ਉਹਨਾਂ ਵੱਲੋਂ ਕਿਸਾਨਾਂ ਤੇ ਗੱਡੀ ਚੜਾਦੀ ਕਿਸਾਨਾਂ ਦੇ ਛੱਟ ਵੀ ਲੱਗੀ ਹੈ ਤੇ ਜੇਕਰ ਇਹ ਹਾਲਾਤ ਰਹੇ ਤਾਂ ਫਸਲਾਂ ਕਿਵੇਂ ਜਾਂ ਨਸਲਾਂ ਦੀ ਗੱਲ ਕਰਦੇ ਕਿਵੇਂ ਬਚਣਗੀਆਂ ਦੇਖੋ ਜੀ ਗੱਲ ਇਹ ਹੈ ਜੇ ਬੀਜੇਪੀ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਧੱਕੀ ਦੇ ਰਹੀ ਹੈ ਜਿਵੇਂ ਹੰਸਰਾਜ ਹੰਸ ਜੀ ਨੇ ਪਹਿਲਾਂ ਵੀ ਇੱਕ ਦਿਨ ਧੱਕੀ ਦਿੱਤੀ ਸੀ ਕਿ ਦੋ ਤੋਂ ਬਾਅਦ ਦੇਖਾਂਗੇ ਸੋ ਇਹ ਦੇਖਣ ਦਿਖਾਉਣ ਵਾਲੀ ਗੱਲ ਤਾਂ ਪੰਜਾਬ ਤਾਂ ਹਮੇਸ਼ਾ ਹੀ ਤਿਆਰ ਰਿਹਾ ਕਿ ਪਹਿਲਾਂ ਦੇਖ ਲਿਆ ਤੇ ਅੱਜ ਕੱਲੇ ਕਾਨੂੰਨ ਲਿਆਏ ਸੀ ਦਿੱਲੀ ਚ ਬੈਠ ਕੇ ਇੱਕ ਸਾਲ ਬੇਸ਼ੱਕ ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਦਾ ਤੇ 700 ਤੋਂ ਵੱਧ ਕਿਸਾਨ ਸ਼ਹੀਦ ਵੀ ਹੋਇਆ ਪਰ ਵਾਪਸ ਦਿੱਤੇ ਕਿ ਨਹੀਂ ਦਿੱਤੇ ਕਿ ਨੂੰ ਸੋ ਇਸ ਕਰਕੇ ਪੰਜਾਬ ਨੂੰ ਪੰਜਾਬੀਆਂ ਨੂੰ ਤੇ ਖਾਸ ਕਰਕੇ ਕਿਸਾਨਾਂ ਨੂੰ ਅੰਡਰਐਸਟੀਮੇਟ ਨਹੀਂ ਕਰਨਾ ਚਾਹੀਦਾ ਤੁਸੀਂ ਪੰਜਾਬੀਆਂ ਦੀ ਗੱਲ ਕਰ ਰਹੇ ਸਫੇਰ ਸਿੰਘ ਬਾਦਲ ਕਹਿੰਦੇ ਪੰਜਾਬ ਨੂੰ ਬਚਾਉਣਾ ਦਾ ਖੇਤਰੀ ਪਾਰਟੀ ਨੂੰ ਡਾਉਣਾ ਜ਼ਰੂਰੀ ਹੈ ਜਦੋਂ ਪਹਿਲਾਂ 10 ਸਾਲ 15 ਸਾਲ ਰਾਜ ਕੀਤਾ ਉਦੋਂ ਤਾਂ ਉਦੋਂ ਤਾਂ ਖਿਆਲ ਨਹੀਂ ਆਇਆ ਪੰਜਾਬ ਦਾ ਹੁਣ ਇਹ ਪੰਜਾਬ ਨਹੀਂ ਵਿਚਾਰੇ ਇਹ ਬਾਦਲ ਬਚਾਓ ਯਾਤਰਾ ਹੈ ਥੈਂਕ ਯੂ ਇਹ ਵੀ ਪੰਜਾਬ ਦੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਲਈ ਜਿਹੜਾ ਹੈਗਾ ਨਰਿੰਦਰ ਮੋਦੀ ਬਣਦੇ ਕਦਮ ਚੁੱਕੇ ਕਿਸ ਤਰ੍ਹਾਂ ਦੇ ਸਟੇਟਮੈਂਟ ਚਲੋ ਇਹ ਆਪਦੀ ਪੋਲੀਟੀਕਲ ਸਟੇਟਮੈਂਟ ਹੈ ਕਿਉਂਕਿ ਪ੍ਰਧਾਨ ਹੈ ਉਸ ਪਾਰਟੀ ਦਾ ਪਰ ਅਸਲ ਚ ਗੱਲ ਹੈ ਕਿ ਮੋਦੀ ਤੇ ਬੀਜੇਪੀ ਪੰਜਾਬ ਖਿਲਾਫ ਪਹਿਲਾਂ ਵੀ ਖਿਲਾਫਤ ਕਰਦੀ ਰਹੀ ਹੈ ਤੇ ਹੁਣ ਵੀ ਨੁਕਸਾਨ ਕਰ ਰਹੀ ਹੈ ਸੋ ਇਸ ਕਰਕੇ ਲੋਕਾਂ ਨੂੰ ਵੀ ਪਤਾ ਹੈ ਜੇ ਇਹਦੀ ਚੰਗੀ ਹੁੰਦੀ ਤਾਂ ਅੱਜ ਇਹਨਾਂ ਦੇ ਉਮੀਦਵਾਰ ਪਿੰਡਾਂ ਵਿੱਚ ਜਾ ਸਕਦੇ ਤੇ ਪਿੰਡਾਂ ਵਿੱਚ ਪ੍ਰਚਾਰ ਜੇ ਪਿੰਡਾਂ ਵਿੱਚ ਪ੍ਰਚਾਰ ਰੁਕਿਆ ਹੋਇਆ ਹੈ ਇਹਦਾ ਮਤਲਬ ਲੋਕਾਂ ਦਾ ਹਲੇ ਵੀ ਗੁੱਸਾ ਕੋਈ ਠੰਡਾ ਨਹੀਂ ਹੋਇਆ ਸੋ ਇਸ ਕਰਕੇ ਮੈਂ ਸਮਝਦਾ ਕਿ ਜੋ ਅਸਲੀਅਤ ਹੈ ਜੋ ਗਰਾਊਂਡ ਰਿਐਲਿਟੀ ਹੈ ਉਹ ਜੋ ਜਖੜ ਸਾਹਿਬ ਬੋਲ ਰਹੇ ਨੇ ਉਸ ਤੋਂ ਉਲਟ ਹੈ ਸਿੱਧੂ ਸਾਹਿਬ ਗੱਲ ਕਰੀਏ ਕੱਲ ਜਦੋਂ ਹੰਸ ਰਾਜ ਹੰਸ ਜਾ ਰਹੇ ਸੀ ਤਾਂ ਉਹਨਾਂ ਵੱਲੋਂ ਕਿਸਾਨਾਂ ਤੇ ਗੱਡੀ ਚੜਾਦੀ ਕਿਸਾਨ ਦੇ ਛੱਟ ਵੀ ਲੱਗੀ ਹੈ ਤੇ ਜੇਕਰ ਇਹ ਹਾਲਾਤ ਰਹੇ ਤਾਂ ਫਸਲਾਂ ਕਿਵੇਂ ਜਾਂ ਨਸਲਾਂ ਦੀ ਗੱਲ ਕਰਦੇ ਹੋ ਕਿਵੇਂ ਬਚਣਗੀਆਂ ਦੇਖੋ ਜੀ ਗੱਲ ਇਹ ਹੈ ਜੇ ਭਾਜਪਾ blackmail ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤਮਕੀ ਦੇ ਰਹੀ ਹੈ ਜੇ ਮੈਂ ਹਸਰਤ ਸਿੰਘ ਪਹਿਲਾਂ ਵੀ ਇੱਕ ਦਿਨ ਤਮਕੀ ਦਿੱਤੀ ਸੀ ਕਿ ਦੂਤੂ ਬਾਅਦ ਦੇਖਾਂਗੇ ਸੋ ਇਹ ਦੇਖਣ ਦਿਖਾਉਣ ਵਾਲੀ ਗੱਲ ਤਾਂ ਪੰਜਾਬ ਤਾਂ ਹਮੇਸ਼ਾ ਹੀ ਤਿਆਰ ਰਿਹਾ ਕਿ ਪਹਿਲਾਂ ਦੇਖ ਲਿਆ ਤੇ ਕੱਲ ਕਾਨੂੰਨ ਲਿਆਏ ਸੀ ਦਿੱਲੀ ਚ ਬੈਠ ਕੇ ਇੱਕ ਸਾਲ ਬੇਸ਼ੱਕ ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਦਾ ਤੇ 700 ਤੋਂ ਵੱਧ ਕਿਸਾਨ ਸ਼ਹੀਦ ਵੀ ਹੋਇਆ ਪਰ ਵਾਪਸ ਲਿੱਤੇ ਕਿ ਨਹੀਂ ਦਿੱਤੇ ਕਿ ਨੂੰ ਸੋਚ ਕਰਕੇ ਪੰਜਾਬ ਨੂੰ ਪੰਜਾਬੀਆਂ ਨੂੰ ਤੇ ਖਾਸ ਕਰਕੇ ਕਿਸਾਨਾਂ ਨੂੰ ਅੰਡਰਐਸਟੀਮੇਟ ਨਹੀਂ ਕਰਨਾ ਚਾਹੀਦਾ ਤੁਸੀਂ ਪੰਜਾਬੀਆਂ ਦੀ ਗੱਲ ਕਰ ਰਹੇ ਸਪੀਤ ਸਿੰਘ ਬਾਦਲ ਕਹਿੰਦੇ ਪੰਜਾਬ ਨੂੰ ਬਚਾਉਣਾ ਤਾਂ ਖੇਤਰੀ ਪਾਰਟੀ ਨੂੰ ਲਿਆਉਣਾ ਜ਼ਰੂਰੀ ਹੈ ਜਦੋਂ ਪਹਿਲਾਂ 10 ਸਾਲ 15 ਸਾਲ ਰਾਜ ਕੀਤਾ ਉਦੋਂ ਤਾਂ ਉਦੋਂ ਤਾਂ ਖਿਆਲ ਲਿਆ ਪੰਜਾਬ ਦਾ ਹੁਣੇ ਪੰਜਾਬ ਨਹੀਂ ਵਿਚਾਰ ਰਿਹਾ ਇਹ ਬਾਦਲ ਬਚਾਓ ਯਾਤਰਾ ਹੈ ਧੰਨਵਾਦ ਥੈਂਕ ਯੂ